ਸਰ, ਕਿਸ ਤਰੀਕੇ ਨਾਲ ਚੋਣ ਪ੍ਰਚਾਰ ਰਿਹਾ, ਕਿਉਂਕਿ ਅੱਜ ਆਖਰੀ ਦਿਨ ਹੈ ਤੇ ਰੋਡ ਸ਼ੋਅ ਵੀ ਵੱਡੇ ਪੱਧਰ ਤੇ ਕੱਢਿਆ ਗਿਆ, ਲੋਕਾਂ ਵੱਲੋਂ ਕਿਸ ਤਰੀਕੇ ਦਾ ਹੁਲਾਰਾ ਮਿਲਿਆ?
ਬਹੁਤ ਵਧੀਆ ਹੁੰਗਾਰਾ ਮਿਲਿਆ ਜੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਭ ਕੁਝ ਸਾਬਤ ਹੁੰਦਾ ਵੀ ਲੋਕਾਂ ਦਾ ਰੁਝਾਨ, ਤਰਨਤਾਰਨ ਦੀ ਹਵਾ ਕਿੱਧਰਲੇ ਪਾਸੇ। ਅੱਜ ਵੀ ਜੁਆਇਨਿੰਗਾਂ ਨੇ, ਆਪਾਂ ਦੋ ਤਿੰਨ ਜੁਆਇਨਿੰਗਾਂ ਕਰਾ ਲਈਆਂ ਨੇ, ਹੁਣ ਫਿਰ ਇੱਕ ਜੁਆਇਨਿੰਗ ਆ। ਵੀ ਇਹ ਜਿਹੜਾ ਆਉਣ ਵਾਲੀ 14 ਤਰੀਕ ਨੂੰ ਤੈਅ ਕਰਦਾ ਵੀ ਇਸ ਟਾਈਮ ਹਵਾ, ਲਹਿਰ ਤੇ ਤੂਫਾਨ ਆਮ ਆਦਮੀ ਪਾਰਟੀ ਦਾ ਤਰਨਤਾਰਨ। ਜਿਹੜੀਆਂ ਇਲੈਕਸ਼ਨਾਂ ਨੇ, ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ, ਆਪਣੇ ਕੰਮਾਂ ਦਾ ਰਿਪੋਰਟ ਕਾਰਡ ਲੈ ਕੇ ਜਾਂਦੇ ਹਾਂ ਵੀ ਆਹ ਕੰਮ ਕੀਤੇ ਨੇ, ਜੇ ਇਹਦੇ 'ਚ ਕੋਈ ਝੂਠ ਬੋਲ ਰਿਹਾ ਤਾਂ ਦੱਸੋ, ਜੇ ਸਹੀ ਆ ਤੇ ਫਿਰ ਸ਼ਾਬਾਸ਼ ਦਿਓ। ਲੋਕ ਮੰਨਦੇ ਨੇ ਉਹ ਗੱਲ ਨੂੰ, ਸ਼ਾਬਾਸ਼ ਦਿੰਦੇ ਨੇ। ਹੁਣ ਇਹੋ ਪ੍ਰਚਾਰ ਜਦੋਂ ਆਪਾਂ ਪੰਜਾਬ 'ਚ ਲੈ ਕੇ ਚੱਲੇ ਤੇ ਫਿਰ ਕਬੱਡੀਓਂ ਝਾੜੂ ਫੇਰਾਂਗੇ ਇੱਕ ਵਾਰੀ ਫਿਰ ਸਵਾਦ ਨਾਲ, ਕਿਉਂਕਿ ਆਪਾਂ ਕੰਮ ਕੀਤੇ ਨੇ ਬ੍ਰਦਰ।
ਜਿਸ ਤਰੀਕੇ ਤੁਹਾਨੂੰ ਦੱਸ ਰਹੇ ਸੀ ਕਿ ਤਰਨਤਾਰਨ ਦੇ ਵਿੱਚ ਬਾਈ ਇਲੈਕਸ਼ਨ ਚੱਲਦੇ ਪਏ ਨੇ, ਤਾਂ ਆਮ ਆਦਮੀ ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਸ਼ੈਰੀ ਕਲਸੀ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਦੇ ਹਾਂ ਵੀ ਕਿਸ ਤਰੀਕੇ ਨਾਲ ਚੋਣ ਪ੍ਰਚਾਰ ਜਿਹੜੀ ਇਸ ਵਾਰ ਦੀ ਰਹੀ ਹੈ। ਤੇ ਸਰ, ਕਿਸ ਤਰੀਕੇ ਨਾਲ ਚੋਣ ਪ੍ਰਚਾਰ ਰਿਹਾ, ਕਿਉਂਕਿ ਅੱਜ ਆਖਰੀ ਦਿਨ ਹੈ ਤੇ ਰੋਡ ਸ਼ੋਅ ਵੀ ਵੱਡੇ ਪੱਧਰ ਤੇ ਕੱਢਿਆ ਗਿਆ, ਲੋਕਾਂ ਵੱਲੋਂ ਕਿਸ ਤਰੀਕੇ ਦਾ ਹੁਲਾਰਾ ਮਿਲਿਆ?
ਬਹੁਤ ਵਧੀਆ ਹੁੰਗਾਰਾ ਮਿਲਿਆ ਜੀ। ਜਦੋਂ ਦੀ ਆਮ ਆਦਮੀ ਪਾਰਟੀ ਦਾ ਦਫ਼ਤਰ ਦਾ ਉਦਘਾਟਨ ਕੀਤਾ, ਡੇਲੀ ਦੋ ਦੋ ਟਾਈਮ, ਤਿੰਨ ਤਿੰਨ ਟਾਈਮ ਪਰਿਵਾਰ ਜਿਹੜੇ ਜੁਆਇਨਿੰਗ ਕਰਾਉਂਦੇ ਰਹੇ ਆ। ਔਰ ਇਹਦੇ ਤੋਂ ਹੀ ਪਰਖ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਭ ਕੁਝ ਸਾਬਤ ਹੁੰਦਾ ਵੀ ਲੋਕਾਂ ਦਾ ਰੁਝਾਨ, ਤਰਨਤਾਰਨ ਦੀ ਹਵਾ ਕਿੱਧਰਲੇ ਪਾਸੇ ਹੈ। ਅੱਜ ਵੀ ਜੁਆਇਨਿੰਗਾਂ ਨੇ, ਆਪਾਂ ਦੋ ਤਿੰਨ ਜੁਆਇਨਿੰਗਾਂ ਕਰਾ ਲਈਆਂ ਨੇ, ਹੁਣ ਫਿਰ ਇੱਕ ਜੁਆਇਨਿੰਗ ਆ। ਵੀ ਇਹ ਜਿਹੜਾ ਆਉਣ ਵਾਲੀ 14 ਤਰੀਕ ਨੂੰ ਤੈਅ ਕਰਦਾ ਵੀ ਇਸ ਟਾਈਮ ਹਵਾ, ਲਹਿਰ ਤੇ ਤੂਫਾਨ ਆਮ ਆਦਮੀ ਪਾਰਟੀ ਦਾ ਤਰਨਤਾਰਨ 'ਚ।
ਜੇਕਰ ਗੱਲ ਕੀਤੀ ਜਾਵੇ ਬਾਈ ਇਲੈਕਸ਼ਨ ਦੀ, ਤਾਂ ਅਕਸਰ ਦੇਖਦੇ ਹਾਂ ਵੀ ਬਾਈ ਇਲੈਕਸ਼ਨ ਆਮ ਆਦਮੀ ਪਾਰਟੀ ਜਿੱਤਦੀ ਹੈ। ਜੇਕਰ ਲੁਧਿਆਣੇ ਦੀ ਗੱਲ ਕੀਤੀ ਜਾਵੇ, ਉੱਥੇ ਵੀ ਭਾਰੀ ਬਹੁਮਤ ਨਾਲ ਜਿੱਤੀ ਸੀ, ਤੇ ਹੁਣ ਤਰਨਤਾਰਨ 'ਚ ਕਿਸ ਤਰੀਕੇ ਦੀ ਤਿਆਰੀ ਹੈ?
ਦੇਖੋ, ਇਲੈਕਸ਼ਨਾਂ ਉਦੋਂ ਜਿੱਤੀਆਂ ਜਾਂਦੀਆਂ ਨੇ ਜਦੋਂ ਲੋਕ ਪਸੰਦ ਕਰਨ, ਜਦੋਂ ਲੋਕ ਚਾਹਣ, ਕਿਉਂਕਿ ਧੱਕੇ ਨਾਲ ਕੋਈ ਕਿਸੇ ਨੂੰ ਵੋਟ ਨਹੀਂ ਪਵਾ ਲੈਂਦਾ। ਅੰਦਰ ਬਟਨ ਜਿਹੜਾ ਨੱਪਣਾ ਹੁੰਦਾ, ਉਹ ਇਨਸਾਨ ਆਪਣੀ ਮਰਜ਼ੀ ਨਾਲ ਦੱਬਦਾ। ਸੋ ਇਹ ਜਿਹੜੀਆਂ ਇਲੈਕਸ਼ਨਾਂ ਨੇ, ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ, ਆਪਣੇ ਕੰਮਾਂ ਦਾ ਰਿਪੋਰਟ ਕਾਰਡ ਲੈ ਕੇ ਜਾਂਦੇ ਹਾਂ ਵੀ ਆਹ ਕੰਮ ਕੀਤੇ ਨੇ, ਜੇ ਇਹਦੇ 'ਚ ਕੋਈ ਝੂਠ ਬੋਲ ਰਿਹਾ ਤਾਂ ਦੱਸੋ, ਜੇ ਸਹੀ ਆ ਤੇ ਫਿਰ ਸ਼ਾਬਾਸ਼ ਦਿਓ। ਲੋਕ ਮੰਨਦੇ ਨੇ ਉਹ ਗੱਲ ਨੂੰ, ਸ਼ਾਬਾਸ਼ ਦਿੰਦੇ ਨੇ, ਕਿਉਂਕਿ ਅਸਲ ਦੇ ਵਿੱਚ ਹਾਲੇ ਅਸੀਂ ਇਲੈਕਸ਼ਨ ਮੋਡ ਦੇ ਵਿੱਚ ਹੁੰਦੇ ਹਾਂ ਆਪਣੇ ਪ੍ਰਚਾਰ ਸਮੇਂ। ਹੁਣ ਇੱਥੇ ਪ੍ਰਚਾਰ ਹੋਇਆ, ਲੋਕਾਂ ਦੀ ਹਵਾ, ਲੋਕਾਂ ਦੀ ਚੇਂਜ ਉਹਨਾਂ ਨੇ ਕਰ ਦਿੱਤੀ ਹੈ ਤੁਹਾਡੇ ਸਾਹਮਣੇ। ਨਹੀਂ ਤੇ ਇਸ ਸਮੇਂ ਐਮਪੀ ਦੀ ਇਲੈਕਸ਼ਨ ਨੂੰ ਹੋਰ ਹਵਾਵਾਂ ਚੱਲਦੀਆਂ ਸੀ। ਪਰ ਇੱਕੋ ਗੱਲ ਤੁਹਾਨੂੰ ਮੈਂ ਦੱਸਾਂ, ਲੋਕ ਕੰਮਾਂ ਦੇ ਬਿਹਾਫ ਤੇ ਵੋਟ ਪਾਉਂਦੇ ਨੇ। ਹੁਣ ਇਹੋ ਪ੍ਰਚਾਰ ਜਦੋਂ ਆਪਾਂ ਪੰਜਾਬ 'ਚ ਲੈ ਕੇ ਚੱਲੇ ਤੇ ਫਿਰ ਕਬੱਡੀਓਂ ਝਾੜੂ ਫੇਰਾਂਗੇ ਇੱਕ ਵਾਰੀ ਫਿਰ ਸਵਾਦ ਨਾਲ, ਕਿਉਂਕਿ ਆਪਾਂ ਕੰਮ ਕੀਤੇ ਨੇ ਬ੍ਰਦਰ। ਆਪਾਂ ਇਹਨਾਂ ਵਾਂਗੂ ਗੁਟਕਾ ਸਾਹਿਬ ਹੱਥ 'ਚ ਫੜ ਕੇ ਝੂਠੀਆਂ ਸਹੁੰਆਂ ਨਹੀਂ ਖਾਧੀਆਂ, ਆਪਾਂ ਇਹਨਾਂ ਵਾਂਗੂ ਝੂਠੇ ਵਾਅਦੇ ਨਹੀਂ ਕੀਤੇ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਜਿਹੜੀਆਂ ਇਹਨਾਂ ਨੇ ਕਰਾਈਆਂ ਨੇ, ਉਹ ਅੱਜ ਫਿਰ ਮੈਦਾਨ ਦੇ ਵਿੱਚ ਵੋਟਾਂ ਮੰਗਣ ਤੇ ਫਿਰ ਮਾੜੀ ਗੱਲ।
ਮਤਲਬ 27 ਦੀ ਤਿਆਰੀ ਜਿਹੜੀ ਹੈ ਇੱਥੋਂ ਸ਼ੁਰੂ ਹੋ ਜਾਂਦੀ ਹੈ।
ਇਹ ਤੇ ਵਿਰੋਧੀਆਂ ਨੇ ਵੀ ਕਿਹਾ ਵੀ ਇਹ ਸੈਮੀਫਾਈਨਲ ਮੈਚ ਆ।
ਪਹਿਲਾਂ ਲੁਧਿਆਣਾ ਵੀ ਇਦਾਂ ਹੀ ਕਹਿੰਦੇ।
ਇਹ ਤੇ ਕਾਂਗਰਸ ਨੇ ਵੀ ਕਿਹਾ, ਇਹ ਉਹ ਆਪਣੇ ਅਕਾਲੀ ਦਲ ਨੇ ਵੀ ਕਿਹਾ, ਬੀਜੇਪੀ ਨੇ ਵੀ ਕਿਹਾ। ਹੁਣ ਸੈਮੀਫਾਈਨਲ ਦਾ ਨਤੀਜਾ ਤਰਨਤਾਰਨ ਦੇ ਲੋਕ ਆਪੇ ਦੱਸ ਦੇਣਗੇ ਵੀ 27 ਚ ਨਤੀਜਾ ਕਿਹਦਾ ਹੁੰਦਾ।